ਕੀ ਬਣੀ ਸੀ ਉਹਨੇ?
ਕੌਣ ਆ ਤੂੰ?
ਜਪਨੂਰ ਕੌਣ ਬਣੀ ਹੈ?
ਮੈਂ ਬੱਬੀ ਆ।
ਬੀਬੀ।
ਬੀਬੀ ਬਣੀ ਹੋਈ ਆ।
ਬੀਬੀ ਬਣੀ ਹੈ। ਬੀਬੀ ਕੀ ਕਰਦੀ ਹੈ ਜੱਪੂ? ਬੀਬੀ ਕੀ ਕਰਦੀ ਹੈ? ਬੀਬੀ ਐਵੇਂ ਤੇ ਨਹੀਂ ਕਰਦੀ। ਕਿਵੇਂ ਕਰਦੀ ਬੀਬੀ? ਤੂੰ ਬੀਬੀ ਹੈ? ਕੀ ਬਣੀ ਹੈ ਦੱਸ।
ਮੈਂ ਡੱਡੂ ਆ।
ਹੈ? ਲੈ ਲੈ।
ਕੌਣ ਆ ਤੂੰ? ਹੈਂ?
ਕੀ ਬਣੀ ਹੈ?
ਲੈ।
ਬੀਬੀ ਕੀ ਕਰਦੀ? ਸਲਾਈਆਂ ਹੁੰਦੀ ਹੈ ਨਾ ਐਵੇਂ ਕਰਕੇ ਸਲਾਈਆਂ ਹੁੰਦੀ ਹੈ ਨਾ ਬੀਬੀ, ਸਵੈਟਰ ਬਣਾਉਂਦੀ ਬੀਬੀ।
ਹਾਂ ਹਾਂ ਹਾਂ। ਸ਼ੈਤਾਨ ਮੰਦੀ ਆ।
ਹਾਂ, ਕਿਵੇਂ ਬਣਾਉਂਦੀ ਸਰ ਬੀਬੀ? ਐਵੇਂ ਕਰਦੀ ਹੈ, ਸਲਾਈਆਂ ਕਰਦੀ ਹੈ ਨਾ।
ਮੇਰੀ ਗੰਗਾ।
ਤੇ ਹੁਣੇ ਕੀ ਕਿਹਾ ਸੀ? ਬੀਬੀ ਬਣ ਗਈ ਤੂੰ? ਸਿਰ ਤੇ ਚੁੰਨੀ ਲੈ ਕੇ ਬੀਬੀ ਬਣ ਗਈ ਸੀ।
ਹੂੰ।
ਲੈ, ਉਹ ਤਾਂ ਕਹਿ ਮੈਂ ਬੀਬੀ ਬਣ ਗਈ ਫੋਨ 'ਚ ਕਹਿ।
ਰਮਨ ਬਣਾ ਰਹੀ ਆ ਆਲੂਆਂ ਵਾਲੀ ਤੇ ਰਮ ਅ, ਜਪਨੂਰ ਕਰ ਰਹੀ ਆ ਟੇਸਟ ਨੂਣ ਮਿਰਚ। ਆ ਦੇਖੋ ਕਿਵੇਂ ਆ। ਓਕੇ, ਯੰਮੀ ਯੰਮੀ
ਤੁਹਾਡੀ ਰੋਟੀ ਮੈਂ ਸੁੱਕੀ ਰੱਖਾਂਗੀ ਜ਼ਿਆਦਾ ਤੇ।
ਹੈ। ਬਣਾ ਬਣਾ ਰਹੀ ਆ।
ਅੱਛਾ ਉਹ ਹੋਇਆ ਪਿਆ।
ਲਾਈਟ ਜਗਾ ਲੈਣੀ ਸੀ।
ਬਸ ਧਿਆਨ ਹੀ ਨਹੀਂ ਰਿਹਾ,
ਹੈਂ?
ਧਿਆਨ ਨਹੀਂ ਰਿਹਾ।
ਤੇ ਜਪਨੂਰ ਕੀ ਕਰਨੀ ਆ?
ਉਲਟਾ ਲੈਣਾ ਸੀ ਮੈਂ।
ਕੀ ਕਰਨੀ ਆ ਵੱਡੀ ਸ਼ਕੀਨਣ?
ਹਾਂ, ਮੈਂ ਵੀ ਆਈ ਆ, ਮੈਂ ਵੀ ਆਈ ਆ, ਮੈਂ ਵੀ ਆਈ ਆ,
ਤੇਰੀ ਆ ਹੈਂ? ਅੱਛਾ।
ਜੱਪੂ ਮੰਮਾ ਮੰਮਾ ਨੇ ਲਿਆਂਦੀ ਜੱਪੂ ਦੀ।
ਜੱਪੂ ਤੇਰੀ ਨਾ ਹੈਗੀ ਆ ਇਹ।
ਮੈਂ ਵੀ ਆਈ ਆ, ਮੇਰੀ ਆ, ਮੇਰੀ ਆ, ਮੇਰੀ ਆ।
ਤੇਰੀ ਨਾ ਹੈਗੀ ਆ, ਮੇਰੀ ਆ ਇਹ।
ਹਾਏ, ਸੀਨ ਕਾ ਤੋਂ ਉਧੜਨ ਲੱਗ ਗਈ ਇੱਥੋਂ ਦੀ।
ਮੈਂ ਪਾਉਂਗਾ।
ਹੂੰ ਆਸ਼ੀ ਸ਼ੀਆ।
ਉਧਰ ਗਈ। ਹੂੰ
ਹੂੰ।
ਹੂੰ ਚਲ ਕੋਈ ਨਹੀਂ।
ਇਧਰੋਂ ਵੀ ਫਿਰ
ਆਈ ਛੋੜਾ ਪੀਣਾ।
ਹੂੰ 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 ਹੂੰ
ਮੈਂ ਵੀ ਆਈ ਆ, ਮੈਂ ਵੀ ਆਈ ਆ।
ਦਿਖਾਈ ਜਰਾ,
ਛਾੜੀ ਆ ਮਿਲੀ ਗਈ ਆ ਮੈਂ।
ਹੂੰ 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 ਮੇਲੇ ਤੋਂ ਲਿਆਂਦੀ ਕਿ ਨਹੀਂ ਮੈਂ?
ਦਿਖਾਈ ਦਿਖਾਈ ਇੱਧਰ ਲਾਈਟ ਵਾਲੇ ਲਿਪਸ ਕਰ। ਸ਼ਾਈਨਿੰਗ ਲਿਆਂਦੀ, ਉਹ ਲਿਆਂਦੀ ਗਲਿੱਟਰ
ਗਿੱਧ ਲੈਂਦੀ ਆ ਮੈਂ।
ਗੀਟਰ।
ਅੱਛਾ।
ਪਿਪਰੀ ਆਂਦੀ ਮੈਂ।
ਅੱਛਾ, ਕੱਜਲ ਬੋਲ, ਕੱਜਲ।
ਗਿੱਜਰੇ
ਸਵੇਰੇ ਚਗਲ ਕਹਿ ਰਹੀ ਸੀ।
ਆਹੋ, ਚਗਲ ਚਗਲ ਕਿੱਥੇ ਕਹਿੰਦੀ? ਕੱਜਲ ਨੂੰ ਚਗਲ ਹੀ ਦੱਸੇ।
ਕਹਿ ਕੱਜਲ, ਕੱਜਲ।
ਚੱਗਲ।
ਅਤਰਾ
ਜੱਪੂ ਬੋਲ ਕੱਜਲ।
ਗਿੱਜਰੇ
ਕੱਜਲ, ਹੁਣ ਕੱਜਲ ਬੋਲ ਰਹੀ ਹੈ।
ਗਿੱਜੇ ਗਿੱਜੇ।
ਸਵੇਰੇ ਇਹਨੂੰ ਨਾ ਬੋਲਣਾ ਨਹੀਂ ਆਇਆ, ਇਹਨੇ ਤਾਂ ਬੋਲਿਆ ਮੈਨੂੰ।
ਹੂੰ ਹੂੰ ਪਤਾ ਨਹੀਂ ਲੱਗਿਆ।
ਹਾਂ, ਆਪਣੇ ਵੱਲੋਂ ਤਾਂ ਕੱਜਲ ਹੀ ਬੋਲਣਾ ਜਾ ਰਹੀ ਸੀ।
ਰਮਨ ਨਵਾਂ ਤਾਇਆ ਆਇਆ, ਨਵਾਂ
ਹੈਂ?
ਕਿਉਂ
ਤਾਇਆ,
ਨਵਾਂ ਤਾਂ ਆਇਆ ਬਿੱਟੂ ਨੂੰ।
ਨਵਾਂ ਤਾਂ ਆਇਆ?
ਨਵਾਂ
ਨਵਾਂ ਤਾਇਆ ਨਹੀਂ ਹੈ ਪੁੱਤ, ਚਾਚਾ ਹੈ।
ਨਹੀਂ ਚਾਚਾ।
ਚਾਚਾ ਨਹੀਂ ਹੈ, ਤਾਇਆ ਲੱਗਦਾ ਤੈਨੂੰ?
ਨਹੀਂ।
ਹਾਂ।
ਲਾਜੂ।
ਲਾਜੂ ਆ।
ਤਾਇਆ ਲਾਜੂ।
ਹਾਂ, ਰਾਜੂ ਤਾਇਆ ਹੈ। ਹਾਂ।
ਲਾਜੂ ਤਾਇਆ।
ਠੀਕ ਆ।
ਹਾਂ, ਇਹ ਪਤਾ ਕਿ ਜਿਹੜੇ ਮੋਟੇ ਨੇ ਨਾ, ਉਹਨਾਂ ਨੂੰ ਤਾਏ ਬਣਾਏ ਹੋਏ ਨੇ, ਤੇ ਜਿਹੜੇ ਪਤਲੇ ਆ ਉਹ ਰਾਜ ਉਹ ਚਾਚੇ ਆ।
ਹਾਂ।
ਤੂੰ ਆਪੇ
ਇਹਨੇ ਵੀ ਇੱਕ ਬੈਲੈਂਸ ਬਣਾਇਆ ਰਿਸ਼ਤਿਆਂ ਦਾ ਹੈ।
ਹੂੰ ਹੂੰ ਬਾਕੀ ਤਾਂ ਬੇਅਕਲ ਹੀ ਆ ਆਪਣੇ ਭੈਣ ਦੇ ਖਸਮ।
ਮੈਂ ਚੱਲੀ ਆ। ਮੰਮੀ ਮੇਰਾ ਮੀ ਮੈਂ ਆਈ ਸਾਰੇ ਖਾਣੇ ਆ।
ਮੇਰੀ ਧੀ ਸਿਆਣੀ ਆ। ਹਾਂ, ਬਾਹਲੀ ਸਿਆਣੀ ਆ। ਹੋਰ ਜੀ ਕਰਮਾਂ ਵਾਲਿਓ, ਠੀਕ ਠਾਕ ਹੋ ਸਾਰੇ? ਮਹਾਰਾਜ ਇਦਾਂ ਹੀ ਤੁਹਾਡੇ ਘਰ ਖੁਸ਼ੀਆਂ ਤੇ ਤਰੱਕੀਆਂ। ਤੇ ਰਮਨ ਮੋਟਰ ਕੀ ਕਰ ਰਹੀ ਆ? ਆ ਕੀ ਕੋਕੇ ਜਿਹੀ ਕੱਢੀ ਬੈਠੀ ਆ? ਮੋਟੋ ਨੱਕ ਨਹੀਂ ਬੰਨਿਆ ਤੇਰਾ ਇਹ, ਨੱਕ ਬੰਨ੍ਹੀਏ?
ਲੈ ਹੋਰ ਨਾ ਕੁਛ ਮੈਂ ਬਣਾ ਲਾ।
ਪਿਸਤੌਲ ਨਾਲ ਬੰਨ੍ਹ ਦਿੰਦੇ ਆ।
ਮੈਂ ਤੇ ਅੰਮ੍ਰਿਤਸਰ ਕੇ ਵਾਹ ਕੰਨਾਂ 'ਚ ਨਹੀਂ ਪਾਏ ਸੀ।
ਠੀਕ ਆ, ਕੋਈ ਗੱਲ ਨਹੀਂ,
ਸਾਰਾ ਕੁਝ ਛੱਡਤਾ ਸੀ, ਇੱਕ ਕੜੇ ਤੋਂ ਇਲਾਵਾ ਹੋਰ ਕੁਛ ਨਹੀਂ ਪਾਉਂਦੀ ਸੀ।
ਆਪਾਂ ਅੰਮ੍ਰਿਤਪਾਨ ਇਕੱਠੇ ਕਰਾਂਗੇ, ਕੋਈ ਗੱਲ ਨਹੀਂ।
ਵਿਆਹ ਸ਼ਾਦੀ ਤੇ ਵੀ ਨਹੀਂ ਮੈਂ ਪਾਉਂਦੀ ਸੀ।
ਮੈਂ ਹੌਲੀ ਹੌਲੀ ਨਾ
ਸੂਟ ਪਾਣੇ ਸ਼ੁਰੂ ਕਰਤੇ ਸੀ ਮੈਂ ਮੈਂ ਪਹਿਲੇ ਉਹ ਪਾਉਂਦੀ ਸੀ ਕਲ ਟੋਪਾਂ, ਫਿਰ ਮੈਂ ਸੂਟ ਪਾਣੇ ਸ਼ੁਰੂ ਕਰਤੇ ਸੀ।
ਹੂੰ ਮੈਂ ਪੱਗ ਪਹਿਲਾਂ ਪੱਗ ਬੰਨ੍ਹਣੀ ਸ਼ੁਰੂ ਕਰਨੀ ਆ।
ਹਮ।
ਠੀਕ ਹੈ।
ਪਹਿਲੇ ਬਾਣੀ ਮਿੱਠੀ।
ਬਾਣੀ ਤਾਂ ਮੇਰੀ ਮਿੱਠ ਗਈ ਆ, ਬਾਣੀ ਮੇਰੀ ਮਿੱਠ ਗਈ ਆ।
ਬਾਣੀ ਬਾਣੀ ਬਾਣੀ
ਜਿਹੜੀ ਬਾਣੀ ਨਹੀਂ ਕਹਿੰਦੇ ਹੁੰਦੇ, ਜਿਹੜੀ ਮੇਰੀ ਜ਼ੁਬਾਨ ਆ ਇਹ ਇਹ ਮੇਰੀ ਸੱਚੀ ਸੁੱਚੀ ਆ।
ਬਾਣੀ।
ਠੀਕ ਹੈ, ਕੌੜੀ ਜ਼ਰੂਰ ਆ, ਠੀਕ ਹੈ, ਪਰ ਸੱਚੀ ਸੁੱਚੀ ਆ। ਕਿ ਕੌੜੀ ਇਹ ਸੱਚ ਹਮੇਸ਼ਾ ਕੌੜਾ ਹੀ ਹੁੰਦਾ। ਠੀਕ ਹੈ, ਅਤੇ ਉਹ ਆਪਾਂ ਭਾਵੇਂ ਮਰ ਜਾਈਏ ਤਾਂ ਵੀ ਸੱਚ ਤਾਂ ਕਹਿਣੋਂ ਹਟਣਾ ਨਹੀਂ ਅਤੇ ਮਾੜੇ ਵੀ ਵੱਜਣੋਂ ਹਟਣਾ ਨਹੀਂ ਆਪਾਂ, ਹੈ ਨਾ।
ਮੇਰੇ ਨਾ ਇਹ ਨਾ ਟੋਪਸ ਆ ਟੁੱਟਦੀ ਨਹੀਂ ਪਈ, ਮੈਂ ਤੋੜਨੀ ਹੈ।
ਕਿਉਂਕਿ ਕਲਯੁੱਗ ਆ ਮੋਟੋ, ਕਲਯੁੱਗ ਕਲਯੁੱਗ ਵੇਖ ਲਾ, ਹਜੇ ਤਾਂ ਬੱਚਾ ਇਹ ਕੁਛ ਕਰ ਕੀ ਕੁਛ ਕਰੀ ਜਾਂਦਾ ਹੈ ਨਾ। ਜਦੋਂ ਇਹ ਜਵਾਨ ਹੋਇਆ ਤੇ ਉਦੋਂ ਕੀ ਬਣਨਾ ਹੈਗਾ ਦੁਨੀਆ ਦਾ
ਕਲਯੁਗ ਬੱਚਾ ਨਹੀਂ ਹੈ, ਹੁਣ ਅੰਤ ਹੈ ਕਲਯੁਗ ਦਾ।
ਅੰਤ ਆ।
ਗੁਰੂ ਨਾਨਕ ਦੇਵ ਜੀ ਦੇ ਟਾਈਮ ਤੇ ਆ ਕਲਯੁਗ ਹੈਗਾ ਸੀ।
ਤੇ ਹੁਣ ਵੀ ਕਲਯੁੱਗ ਹੀ ਆ।
ਹੁਣ ਖਤਮ ਹੋ ਜਾਣਾ, ਹੁਣ ਐਂਡ ਹੈ, ਹੁਣ ਐਡਾ ਆ ਜਾਣਾ ਨਾ ਕਿ ਕਿ ਅ, ਅ, ਧਰਤੀ ਤੇ ਆਪਣੀ ਅ, ਜਿਵੇਂ ਆਪਣੇ ਗੁਰੂ ਆਏ ਸਨ, ਐਵੇਂ ਹੀ ਆ- ਅਵਤਾਰ ਆਉਣਾ।
ਹੂੰ ਹੂੰ ਕੋਈ ਨਾ ਕੋਈ ਅਵਤਾਰ ਧਾਰੂਗਾ। ਹਾਂ
ਤੇ ਉਹ ਕਦੋਂ ਆਏਗਾ ਇਹ ਨਹੀਂ ਪਤਾ। ਜਦੋਂ ਬਹੁਤ ਬ- ਕਿ ਪੁੱਠਾ ਤੇ ਹੋਣ ਲੱਗ ਗਿਆ, ਕੁੜੀਆਂ ਕੁੜੀਆਂ ਵਿਆਹ ਕਰਾਉਣ ਲੱਗ ਗਈਆਂ, ਮਤਲਬ ਪੁੱਠਾ ਹੀ ਹੋ ਚੱਲਿਆ।
ਹੂੰ ਸਭ ਕੁਛ ਹੋ ਗਿਆ। ਹਾਂ ਹਾਂ ਕੋਈ ਕਿਸੇ ਨੂੰ ਸਾਲਾ ਵੇਖ ਕੇ ਨਹੀਂ ਖੰਘਦਾ।
ਇਹ ਕਲਯੁਗ ਹੀ ਹੈ। ਹੂੰ ਮਤਲਬ ਪੁ- ਅ, ਸਭ ਕੁਝ ਪੁੱਠਾ ਹੀ ਹੈ।
ਠੀਕ ਆ, ਸੜੇ ਪਏ ਆ ਸਾਰੇ।
ਤੇ ਮਤਲਬ ਐਡਾ ਆਉਣਾ ਹੈ ਨਾ, ਬਸ ਡਰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਾਂ ਕੀ ਅ, ਪਰਵਰਿਸ਼ ਕੀ ਵਧੀਆ ਦੇਈਏ, ਕਲਯੁੱਗ ਤੋਂ ਬਚ ਕੇ ਰਹੀਏ, ਕਿਉਂਕਿ ਕਲਯੁੱਗ ਕੀ ਹੈਗਾ, ਰਿਸ਼ਤਿਆਂ ਨੂੰ ਜੋੜਨ ਨਹੀਂ ਦਿੰਦਾ, ਅ, ਕਹਿਣੇ 'ਚ ਨਹੀਂ ਰਹਿੰਦਾ, ਹੋਰ ਕੀ ਹੈ, ਬਹੁਤ ਕੁਛ ਹੈ ਵੀ।
ਹੂੰ ਐਂ ਨਾ ਵੀ
ਬੱਚੇ ਜਿੱਦਪਨ ਕਿਉਂ ਕਰਦੇ ਆ? ਇਹੀਓ ਚੀਜ਼ਾਂ, ਇਹ ਕਲਯੁਗ ਹੀ ਹੈ, ਨੇੜੇ ਨਹੀਂ ਲੱਗਣ ਦਿੰਦਾ ਰੱਬ ਦੇ।
ਕਿ ਬੱਚੇ ਨਾ ਪਹਿਲਾਂ ਹੀ ਕੰਟਰੋਲ 'ਚ ਰੱਖੇ ਜਾਣ।
ਇਹ ਮੇਰਾ ਵਿਆਹ ਵਾਲਾ ਸੈੱਟ ਸੀਗਾ।
ਇਹ ਹੁੰਦਾ ਗਾ ਵੀ ਬਾਅਦ 'ਚ ਤਾਂ ਫਿਰ ਜੁੱਤੀਆਂ ਖਾਣੀਆਂ, ਭਾਂਡੇ ਮਾਂਜਣੇ ਆਪ ਸਿਆਣੇ ਬੰਦੇ ਨੇ, ਹੈ ਨਾ, ਉਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਗੀਆਂ, ਠੀਕ ਹੈ।
ਉਹ ਤਾਂ ਕਿਸਮਤ ਦੀ ਗੱਲ ਹੈਗੀ ਆ, ਫਿਰ ਕੀ ਕਰ ਸਕਦੇ।
ਅਤੇ ਕਿਸਮਤ ਫਿਰ ਕਰਨੀ ਭਰਨੀ ਤਾਂ ਇੱਥੇ ਹੀ ਆ ਨਾ, ਕਰਨੀ ਭਰਨੀ ਹੁੰਦੀ ਹੈ ਇਹ। ਅਤੇ ਕਿਸੇ ਦਾ ਆਪਾਂ ਮਾੜਾ ਸੋਚਾਂਗੇ, ਠੀਕ ਹੈ, ਅਤੇ ਆਪਣਾ ਮਾੜਾ ਪਹਿਲਾਂ ਹੋਊਗਾ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਜਪਨੂਰ ਕੌਰ ਬਮਰਾ ਆ ਚੁੱਕੀ ਹੈ ਅਤੇ ਆਹ ਹਰ ਵਕਤ ਮੇਲਣੀ ਬਣੀ ਰਹਿੰਦੀ ਆ।
ਥੱਕ ਗਏ? ਨਹੀਂ। ਆਏ ਉਹਦੇ ਬੱਬਲ ਤੇ ਹੱਥ ਕਾਹਤੋਂ ਰੱਖਿਆ?
ਬੱਬਲ ਦੇ ਹੱਥ ਰੱਖਿਆ, ਫੇਰ ਕੀ ਹੋ ਗਿਆ? ਆ ਪਿਆ ਹੈਗਾ ਤੇਰਾ ਕੰਬਲ, ਮੈਂ ਕਿਹੜਾ ਚੱਕਦਾ।
ਥੱਕ ਗਈ ਹੈ? ਹਾਂ, ਇੱਥੋਂ ਨਹੀਂ ਉਤਾਰਨੀ, ਉਤਾਰਦਾ।
ਤਾਰ ਤੇ ਐ ਬੜੀ ਸਿਆਣੀ ਆ ਕੁੜੀ ਮੇਰੀ।
ਇੱਥੇ ਉਹ ਲੱਗੀ ਐਵੇਂ ਨਾ ਖਿੱਚ।
ਮੇਰੀ ਧੀ ਸਿਆਣੀ ਹੈ, ਮੇਰੀ ਧੀ ਸਿਆਣੀ ਹੈ, ਮੇਰੀ ਬੇਟੀ ਸਿਆਣੀ ਹੈ।
ਚੱਲ ਲੈ ਉਤਰ ਬਚ।
ਦੱਪ ਕਿੱਥੋਂ ਆਇਆ ਮੇਰਾ ਮੁੰਡਾ? ਬੜਾ ਸੋਹਣਾ ਪੁੱਤ, ਕਿੱਥੋਂ ਆਇਆ ਮੇਰਾ ਸੋਹਣਾ ਪੁੱਤ? ਸੋਮਾ ਸ਼ਾਮਾ ਲੱਭੀ ਜਾਂਦਾ ਹੁਣ ਤਾਂ, ਬਾਹਲਾ ਗੰਦਾ ਬੰਦਾ ਇਹ। ਐ ਓਏ ਸੋਹਣਿਆ ਓਏ, ਇਹਦਾ ਖੇੜਾ ਕਦੋਂ ਫਿਰ? ਹੈਂ ਹੈਂ
ਐਚ ਉਹ ਲਗਾ ਤੇ ਲਿੱਤਾ ਸੀ,
ਸਾਰਾ ਲੱਗ ਗਿਆ ਸੀ ਤੇਰੀਆਂ ਅੱਖਾਂ ਤੇ। ਹਾਂ ਲੱਗ ਗਿਆ।
ਲਾ ਤੇ ਦਿੱਤਾ ਸੀ ਆਈਲਾਈਨਰ। ਕਿਹਦੇ?
ਉਹ ਲੱਗਿਆ ਵਾ ਪੁੱਤ ਤੇ ਅੱਖਾਂ ਤੇ ਲੱਗਿਆ ਵਾ।
ਦੇਨੀ ਆ, ਦੇਨੀ ਆ। ਅੱਖਾਂ ਕਾਲੀਆਂ ਕਰੂੰਗੀ।
ਆਪਣੂ ਰੇ ਜਪ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਹੈਂ, ਤੂੰ ਕਿਉਂ ਨਹੀਂ ਬੋਲਣੀ ਕਿ ਟੰਬੇ ਵੀ ਪੈਣਗੇ ਤੇਰੇ। ਫਿਰ ਐਂ ਕਰ, ਮੰਮਾ ਤੂੰ ਸੰਤਰਾ ਹੀ ਲਿਆ ਦੇ ਮੈਨੂੰ, ਕਹ ਪਾਪਾ ਨੇ ਸੰਤਰਾ ਮੰਗਾਇਆ, ਸੰਤਰਾ ਹੀ ਲਿਆ ਦੇ। ਮੇਰਾ ਪੁੱਤ ਬਾਹਲਾ ਸ਼ੇਰ ਸਿਆਣਾ, ਮੇਰਾ ਪੁੱਤ ਆਖੇ ਲੱਗ ਜਾਂਦਾ, ਉਹਦਾ ਮਾਂ ਭਲਾ ਲੱਗੇ ਨਾ ਇਹ ਨਾ ਲੱਗੇ। ਜਪਨੂਰ ਸੰਤਰਾ ਹੀ ਲੈ ਕੇ ਆਇਆ, ਲਿਆ ਦੇ। ਮੈਂ ਤੇਰਾ ਪਾਪਾ ਨਹੀਂ ਸੋਹਣਾ ਸੋਹਣਾ ਪਾਪਾ ਨਹੀਂ ਕਾ ਤੇਰਾ? ਹਾਂ ਫਿਰ ਸੋਹਣਾ ਸੋਹਣਾ ਪਾਪਾ ਨਾ ਤੇਰਾ ਹੈ? ਹਾਂ ਤੂੰ ਬਹੁਤ ਸੋਹਣਾ ਮੇਰਾ ਪੁੱਤ, ਚੰਨ ਵਰਗਾ ਹੈ। ਹਾਂ ਸੋਹਣਾ ਹੈ, ਚੰਨ ਵਰਗਾ ਹੈ, ਮੈਂ ਤੈਨੂੰ ਕਹੀਦਾ ਜਾਨਾ, ਤੇਰੇ ਵਰਗਾ ਤਾਂ ਕੋਈ ਜੰਮੇ ਨਹੀਂ ਆਪਣੇ ਲਾਣੇ 'ਚ ਹੈਂ, ਤੇ ਨਾ ਹੀ ਜੰਮੇ। ਤੂੰ ਇੰਨਾ ਸੋਹਣਾ ਬੰਦਾ ਸਾਡਾ, ਮੇਰਾ ਪੁੱਤ ਸਿਆਣਾ ਸਿਆਣਾ। ਸੰਤਰਾ ਲਿਆ ਦੇ ਪੁੱਤ, ਲਿਆ ਦੇ ਪਾਪਾ ਨੂੰ, ਤੇਰੇ ਸਿਆਣੇ ਸਿਆਣੇ ਪਾਪਾ, ਸੋਹਣੇ ਸੋਹਣੇ ਪਾਪਾ, ਲਿਆ ਦੇ ਫਿਰ। ਹੈਂ ਫਿਰ ਆ ਕਰ ਲਈ, ਸੰਤਰਾ ਲਿਆ ਦੇ। ਕੁੱਟੇਂਗੀ ਤਾਂ ਤਾਂ ਮੈਨੂੰ ਪਤਾ, ਦੋ ਸੰਤਰੇ ਲਿਆ ਦੇ ਯਾਰ, ਜਾ ਲਿਆ ਦੇ। ਨਹੀਂ ਮੇਰੀ ਸ਼ੇਰਨੀ ਲਿਆ ਦੇ, ਨਹੀਂ ਮੇਰੀ ਗਿੱਦੜੀ।
ਏ ਲੈ ਦੇ ਆਵੇ ਮੰਮਾ ਸਿਆਣੀ ਆ ਏ। ਮੰਮਾ ਵੀ ਤੇਰੇ ਵਰਗੀ ਸਿਆਣੀ।
ਤੁਹਾਨੂੰ ਵੀਡੀਓ ਬਣਾਉਣ ਦੀ ਪਈ।
ਚੱਕ ਪੈ ਗਿਆ ਕੰਮ, ਹੋ ਗਿਆ ਕੰਮ। ਜੱਪੂ ਜੱਪੂ ਦੁੱਧ ਪੀ ਲਾ ਵੇ, ਦੁੱਧ ਆ ਗਿਆ ਤੇਰਾ ਪੁੱਤ।
ਚੱਲ ਅੰਦਰ ਚੱਲ।
ਦੁੱਧ ਪੀ ਲਾ, ਦੁੱਧ ਆ ਗਿਆ। ਜੱਪ ਨੂੰ ਰੋਣਾ ਨਾ ਤਾਂ ਬਸ ਇਹਨੇ ਇੱਕ ਖੱਲਾ ਖੂੰਜਾ ਚ ਹੱਥ ਮਾਰੀ ਜਾਣੇ ਆ, ਮਾਰੀ ਜਾਣੇ ਆ।
ਤੁਸੀਂ ਟੀਵੀ ਬੰਦ ਕਰੋ।
ਅਪੋ ਰੋ ਰੋ ਤੋ ਨਾ ਰੇ, ਰੋ ਤੋ ਨਹੀਂ ਬੇਟਾ, ਰੋ ਤੋ ਨਹੀਂ।